ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ ਸਾਰਿਆਂ ਦਾ। ਜਿਹੜੇ ਕਿਸਾਨ ਵੀਰ ਪਹਿਲੀ ਵਾਰ ਆਏ ਨੇ ਆਪਣੇ ਚੈਨਲ ਤੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਣੇ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਜੋ ਮਾਝਾ ਏਰੀਆ ਤੇ ਤਕਰੀਬਨ ਪੰਜਾਬ ਦੇ 10 ਜ਼ਿਲ੍ਹੇ ਨੇ ਜਿਹੜੇ ਹੜ੍ਹਾਂ ਦੀ ਮਾਰ ਦੇ ਹੇਠ ਉਹ ਆ ਚੁੱਕੇ ਨੇ। ਸਭ ਕੁਝ ਵੀਰੇ ਉਹ ਲੋਕਾਂ ਦਾ ਵਿਚਾਰਿਆਂ ਦਾ ਮਾਝੇ ਏਰੀਏ ਦਾ ਖਤਮ ਹੋ ਚੁੱਕਿਆ। ਕੋਈ ਉਹਨਾਂ ਕੋਲ ਜਿੱਦਾਂ ਆਪਾਂ ਕਹਿ ਦਈਏ ਵੀ ਯਾਰ ਕਣਕ ਵੀ ਆਪਣੇ ਹਿਸਾਬ ਦੇ ਨਾਲ ਨਹੀਂ ਬੀਜ ਸਕਦੀ ਹਜੇ ਉੱਥੇ, ਜਿਹੜੇ ਹਾਲਾਤ ਬਣੇ ਹੋਏ ਨੇ, ਕਿਉਂਕਿ ਹਜੇ ਪਾਣੀ ਹੀ ਨਹੀਂ ਉਤਰ ਰਿਹਾ ਉੱਥੋਂ। ਤੇ ਉਹਦੇ ਕਰਕੇ ਵੀਰੇ ਪਿਛਲੇ ਕੁਝ ਦਿਨਾਂ ਤੋਂ ਯਾਰ ਕੋਈ ਵੀਡੀਓ ਬਣਾਉਣ ਦਾ ਜਾਂ ਪਾਉਣ ਦਾ ਬਿਲਕੁਲ ਵੀ ਆਪਣਾ ਮੂਡ ਨਹੀਂ ਬਣਿਆ ਵੀ ਆਪਾਂ ਵੀਡੀਓ ਪਾਈਏ ਜਾਂ ਬਣਾਈਏ। ਚਲੋ ਕਿਸਾਨਾਂ ਦੇ ਨਾਲ ਆਪਣਾ ਚਲੋ ਗੱਲਾਂ ਬਾਤਾਂ ਤਾਂ ਹੁੰਦੀਆਂ ਰਹਿੰਦੀਆਂ ਸੀਗੀਆਂ, ਉਹਦੇ ਬਾਰੇ ਚਲੋ ਜਿੱਦਾਂ ਆਪਾਂ ਨੂੰ ਕੋਈ ਵੀਰੇ ਦੁੱਖ ਮਹਿਸੂਸ ਹੁੰਦਾ, ਆਪਾਂ ਉਹਨਾਂ ਦੇ ਭਾਗੀਦਾਰ ਹਾਂ। ਜਿੰਨੀ ਕੁ ਵੀ ਆਪਾਂ ਤੋਂ ਕੋਈ ਮਦਦ ਬਣੂਗੀ, ਆਪਾਂ ਉਹਨਾਂ ਦੀ ਮਦਦ ਆ ਜਿਹੜੀ ਪਿੰਡ ਲੈਵਲ ਤੇ ਵੀ, ਜਾਂ ਜਿੱਦਾਂ ਆਪਾਂ ਕਹੀਏ ਕੋਈ ਜੋ ਵੀ ਉਹਨਾਂ ਨੂੰ ਲੋੜ ਹੋਊਗੀ। ਤੇ ਆਪਣੀ ਜੋ ਵਿਚਾਰ ਆ ਉਹ ਹੈਗੀ ਆ ਵੀ ਪਾਣੀ ਉਤਰੇ ਤੋਂ ਬਾਅਦ ਆਪਾਂ ਜਾ ਕੇ ਉੱਥੇ ਜਿਹੜੀ ਉਹਨਾਂ ਨੂੰ ਸਹਾਇਤਾ ਤਿਲ ਫੁੱਲ ਹੋਊਗੀ ਆਪਾਂ ਆਪਣੇ ਵੱਲੋਂ ਦਵਾਂਗੇ। ਤੇ ਵੀਰੇ ਗੱਲ ਮੈਂ ਅੱਜ ਇਹ ਕਰ ਰਿਹਾ ਗਾ, ਦੇਖੋ ਆਪਣੇ ਪੰਜਾਬ ਦੇ ਵਿੱਚ ਵੀਰੇ ਬਹੁਤ ਲੰਬੇ ਸਮੇਂ ਤੋਂ ਮੀਂਹ ਪੈ ਰਿਹਾ, 20 ਦਿਨ ਹੋ ਗਏ ਵੀਰੇ, ਤਕਰੀਬਨ 25 ਦਿਨ ਮੀਂਹ ਬਹੁਤ ਗਿਰਿਆ। ਮੌਸਮ 'ਚ ਇੰਨੀ ਕੁ ਮੋਇਸਚਰ ਬਣਿਆ ਪਿਆ ਵੀਰੇ ਵੀ ਸਾਰੀ ਦਿਹਾੜੀ ਜੀਰੀਆਂ 'ਚੋਂ ਸਾਗੜ ਨਹੀਂ ਜਾਂਦੀ, 2-3 ਘੰਟੇ ਸਾਗੜ ਜਾਂਦੀ ਹੈ, ਨਾਲ ਦੀ ਨਾਲ ਫਿਰ ਪੈਣ ਲੱਗ ਜਾਂਦੀ ਆ। ਨਮੀ ਬਹੁਤ ਬਣੀ ਪਈ ਆ, ਜਿਹਦੇ ਨਾਲ ਵੀਰੇ ਆਪਣੇ ਜਿਹੜੇ ਝੋਨੇ ਦੇ ਪੱਤੇ ਨੇਗੇ ਉਹ ਤੋਂ ਖਾਸ ਕਰਕੇ ਵੀਰੇ ਇੱਕ Pussa 44 ਵੈਰਾਈਟੀ ਦੇ, ਇੱਕ ਬਾਸਮਤੀ ਦੇ, ਉਹ ਵੀਰੇ ਲਾਲ ਹੋਣ ਲੱਗ ਗਏ ਉੱਤੋਂ। ਦੇਖੋ ਵੀਰੇ, ਕਿਤੇ ਤਾਂ ਇਹ BLB ਵੀ ਹੋ ਸਕਦੀ ਆ, ਕਿਤੇ ਇਹ ਵੀਰੇ ਆਪਣੇ ਜਿਵੇਂ ਆਪਾਂ ਕਹਿ ਦਈਏ ਵੀ ਮੌਸਮ ਕਰਕੇ ਵੀ ਹੋ ਸਕਦਾ, ਪਰ ਵੀਰੇ ਆਪਾਂ ਨੂੰ ਇਹਦੇ ਤੋਂ ਅਲਰਟ ਰਹਿਣ ਦੀ ਬਹੁਤ ਲੋੜ ਆ, ਕਿਉਂਕਿ ਜਿਹੜੀ ਇਹ ਚੀਜ਼ ਆ ਨਾ ਵੀਰੇ, ਇਹ 70% ਤੋਂ 80% ਤੱਕ ਆਪਣਾ ਝਾੜ ਉਡਾ ਸਕਦੀ ਆ BLB ਆ ਜਿਹੜੀ, ਕਿਉਂਕਿ ਆਪਣੇ ਨਾਲ ਬਣਿਆ ਵੀਰੇ 2022 ਦੇ ਵਿੱਚ Pussa 44 ਨੂੰ BLB ਆ ਗਈ ਤੇ ਆਪਾਂ ਰੁੱਧ ਗਏ ਕੰਮਾਂ ਕਾਰਾਂ 'ਚ, ਕੰਟਰੋਲ ਹੋਈ ਨਹੀਂ ਤੇ ਵੀਰੇ ਉਹਨੇ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਆਪਣੇ ਝਾੜ ਦਾ ਕਰਿਆ।
ਕਿਉਂਕਿ ਕਿਤੇ ਯੂਰੀਆ ਵੱਧ ਪੈ ਜਾਂਦਾ ਵੀਰੇ, ਕਿਤੇ ਕਿਵੇਂ ਮੌਸਮ ਕਰਕੇ, ਖਾਸ ਕਰਕੇ ਵੀਰੇ ਜਿੰਨਾ ਟਾਈਮ ਪੂਰਾ ਚੱਲੂਗਾ ਇਹ ਬਿਮਾਰੀ ਨੇ ਵੱਧਦੇ ਜਾਣਾ। ਜਦੋਂ ਪਸਵਾ ਚੱਲ ਪਈ, ਨਾਲ ਦੀ ਨਾਲ ਆਪਦੇ ਆਪ ਬਿਮਾਰੀ ਕੰਟਰੋਲ ਆ ਜਿਹੜੀ ਉਹ ਹੋ ਜੂਗੀ। ਇਹ ਖਾਸ ਰੱਖਿਓ ਧਿਆਨ ਆਪਣਾ। ਤੇ ਇਹਦੇ ਲਈ ਵੀਰੇ ਦੇਖੋ, ਪ੍ਰੋਪਰ ਇਹਦਾ ਹੱਲ ਜਿਵੇਂ ਆਪਾਂ ਕਹਿ ਦਈਏ ਵੀ ਹਾਂ ਜੀ ਪੱਤੇ ਸਾਫ਼ ਕਰਕੇ ਝਾੜ ਆ ਜਾਊਗਾ, ਉਹ ਕੋਈ ਨਹੀਂ ਹੈਗਾ। ਇਹਦੀ ਰੋਕਥਾਮ ਹੈਗੀ ਵੀ ਜਿਹੜੇ ਬੂਟੇ ਨੂੰ ਹੋ ਗਈ ਉਸ ਤੋਂ ਅੱਗੇ ਨਾ ਵਧੇ, ਉਹਦੇ ਲਈ ਰੋਕਥਾਮ ਹੈਗੀ ਆ। ਕਿਉਂਕਿ ਵੀਰੇ ਇਹ ਜਿਵੇਂ ਹੁਣ ਅੱਜ ਦੋ ਦੈੜੀਆਂ 'ਚ ਪੈ ਗਈ, ਕੱਲ੍ਹ ਨੂੰ ਚਾਰ 'ਚ ਪੈ ਗਈ, ਐਂ ਵੱਧਦੀ ਵੱਧਦੀ ਵੀਰੇ ਇਹਨੇ ਸਾਰਾ ਖੇਤ ਕਵਰ ਕਰ ਲੈਣਾ। ਫਿਲਹਾਲ ਦੇਖੋ ਝੋਨੇ ਠੀਕ ਨੇ ਆਪਣੇ, ਪਰ ਕਿਤੇ ਕਿਤੇ ਆਪਾਂ ਨੂੰ ਲੱਗਿਆ ਵੀ ਨੋਕਾਂ ਪੀਲੀਆਂ ਨੇ ਤਾਂ ਆਪਾਂ ਵੀਰੇ ਸਪਰੇਅ ਇਹਦੇ ਤੇ ਦਵਾਂਗੇ, ਪਰ ਮੌਸਮ ਨਹੀਂ ਸਾਫ਼ ਹੋ ਰਿਹਾ। ਸਾਫ਼ ਮੌਸਮ ਤੋਂ ਬਿਨਾਂ ਸਪਰੇਅ ਨਾਲ ਨਹੀਂ ਕੋਈ ਫਾਇਦਾ। ਇਹਦੇ ਲਈ ਵੀਰੇ ਦੇਖੋ ਦਵਾਈਆਂ ਬਹੁਤ ਆਉਂਦੀਆਂ ਨੇ, ਬਹੁਤ ਕੁਝ ਦਿੰਦੇ ਨੇ ਦੁਕਾਨਦਾਰ, ਕਿਉਂਕਿ BLB ਜਿਹੜਾ ਇਹ ਬੈਕਟੀਰੀਅਲ ਰੋਗ ਆ, ਇਹਨੂੰ ਵੀਰੇ ਆਪਾਂ ਚਾਹੇ ਐਮੀਸਟਾਰ, ਨਟੀਵੋ ਜਿਹੜੀ ਮਰਜ਼ੀ ਕਰ ਦਈਏ, ਇੰਨਾ ਕੰਟਰੋਲ ਨਹੀਂ ਉਹਨੇ ਦੇਣਾ ਜਿੰਨਾ ਇਹਨੂੰ ਬੈਕਟੀਰੀਸਾਈਡ ਨੇ ਦੇਣਾ। ਸਭ ਤੋਂ ਵੀਰੇ ਵਧੀਆ ਤੇ ਟੌਪ ਦਾ ਹੱਲ ਆ ਜਿਹੜਾ ਜੇ ਤੁਹਾਡੇ ਖੇਤ ਦੇ ਵਿੱਚ ਇਹ ਆ ਜਾਂਦੀ ਆ, ਉਹਦਾ ਵੀਰੇ ਇੱਕੇ ਹੱਲ ਆ, ਕਾਪਰ ਲੈ ਲਓ, ਆਕਸੀਕਲੋਰਾਈਡ ਲੈ ਲਓ, ਚਾਹੇ ਹਾਈਡਰੋਕਸਾਈਡ ਲੈ ਲਓ। 500 ml dose ਵੀਰੇ, 500 ਗ੍ਰਾਮ ਸੌਰੀ ਉਹਦੀ ਆ, ਤੇ ਨਾਲ ਸਟ੍ਰੈਪਟੋ ਦੀਆਂ ਤਿੰਨ ਪੁੜੀਆਂ ਵੀ ਪਾ ਸਕਦੇ ਹੋ ਤੁਸੀਂ, ਚਾਰ ਵੀ ਪਾ ਸਕਦੇ ਹੋ, ਦੋ ਵੀ ਪਾ ਸਕਦੇ ਹੋ, ਜਾਣੀ ਦੋ ਤੋਂ ਉੱਪਰ ਉੱਪਰ ਪਾਉਣੀਆਂ ਨੇ। ਉਹ ਤੁਸੀਂ ਆਪਦੀ ਬਿਮਾਰੀ ਦੇ ਹਿਸਾਬ ਨਾਲ ਪਾ ਲਓ। ਜੇ ਤੁਸੀਂ ਸੇਫਟੀ ਲਈ ਕਰਨੀ ਆ, ਫਿਰ ਤੁਸੀਂ ਚਾਹੇ ਤਿੰਨ ਕੁ ਪੁੜੀਆਂ ਉਹਦੀਆਂ ਪਾ ਲਓ ਤੇ 2.5 ਕਿੱਲਿਆਂ 'ਚ 1 ਕਿਲੋ ਆਪਣਾ ਕਾਪਰ ਪਾ ਲਓ, 400 ਗ੍ਰਾਮ ਪਾ ਲਓ। ਸਭ ਤੋਂ ਪ੍ਰੋਪਰ ਮੇਨ ਹੱਲ ਵੀਰੇ ਉਹ ਆ ਇਹਦਾ। ਬਹੁਤ ਜ਼ਿਆਦਾ ਵਧੀਆ ਕੰਟਰੋਲ ਆ ਵੀਰੇ ਕਾਪਰ ਦਾ, ਰਿਕਮੈਂਡਡ ਆ ਇਹ। ਤੇ ਇਹਨੇ ਵੀਰੇ ਉੱਥੇ ਹੀ ਆਪਣਾ ਰੋਗ ਆ ਜਿਹੜਾ ਖੜਾ ਦੇਣਾ। ਜੇ ਤੁਹਾਨੂੰ ਲੱਗਦਾ ਵੀ ਆਪਣੇ ਖੇਤ ਦੇ ਵਿੱਚ ਨਹੀਂ ਹੈਗੀ BLB, ਮਾੜੇ ਮੋਟੇ ਪੱਤੇ ਹੋਣੇ, ਜੇ ਤੁਸੀਂ ਵੀਰੇ ਕੋਈ ਵੀ ਫੰਗੀਸਾਈਡ ਦੀ ਸਪਰੇਅ ਕਰ ਰਹੇ ਹੋ, ਉਹਦੇ ਨਾਲ ਦੋ ਤੋਂ ਤਿੰਨ ਪੁੜੀਆਂ ਵੀਰੇ ਸਟ੍ਰੈਪਟੋਸਾਈਕਲਿਨ ਤੇ ਟੈਟਰਾਸਾਈਕਲਿਨ ਇਹਨਾਂ ਦੇ ਜ਼ਰੂਰ ਪਾਇਓ, ਦੋ ਤਿੰਨ ਪਾਊਚ। 6 ਗ੍ਰਾਮ ਦੀ ਪੁੜੀ ਆ ਵੀਰੇ, ਮਿਲਾ 30 ਕੁ ਰੁਪਏ ਦੀ ਪੁੜੀ ਆ ਇਹ। ਇਹਦੇ ਨਾਲ ਆਪਣਾ ਬਹੁਤ ਹੱਦ ਤੱਕ ਵੀਰੇ ਬਚਾਓ ਵੀ ਰਹਿਣਾ, ਕੰਟਰੋਲ ਵੀ ਹੋ ਜਾਣਾ। ਕਿਉਂਕਿ ਵੀਰੇ ਇਹਨੇ ਆਪਣੇ ਝਾੜ ਨੂੰ ਫੋ ਕੇ ਬਣਾ ਦੇਣਾ ਸਾਰੇ ਝੋਨੇ ਨੂੰ। ਆਪਣੇ ਨਾਲ ਹੱਡ ਬੀਤੀ ਆਪਾਂ ਤੁਹਾਨੂੰ ਤਾਂ ਦੱਸਦੇ। ਹੁਣ ਜਿਵੇਂ ਵੀਰੇ PR 126 ਆ, ਇਹਦੇ 'ਚ ਤਾਂ ਵੀਰੇ ਰੋਗ ਇਹ ਆਉਂਦੇ ਹੀ ਨਹੀਂ ਜਲਦੀ, ਇਹਨੂੰ ਤਾਂ ਕੋਈ ਪਰਵਾਹ ਹੀ ਨਹੀਂ ਕਾਸੇ ਦੀ। ਹੁਣ ਇਹ ਦੇਖ ਲਓ ਵੀਰੇ ਆਪਣਾ ਝੋਨਾ ਜਿਹੜਾ ਇਹ ਇੱਕ ਵੀ ਇਹਦੇ ਤੇ ਸਪਰੇਅ ਨਹੀਂ ਹੋਈ, ਅਜੇ ਤੱਕ ਕੁਝ ਨਹੀਂ ਹੋਇਆ। ਆਹ ਖੜਾ ਹੈਗਾ, ਨਿੱਸਰ ਗਿਆ ਸਾਰਾ। 60 62 ਦਿਨ ਦਾ ਝੋਨਾ ਆਪਣਾ, 60 61 ਦਿਨ ਦਾ ਇਹ ਹੋ ਗਿਆ, ਸਾਰਾ ਨਸਾਰਾ ਲੈ ਗਿਆ, ਇਹਨੂੰ ਪਰਵਾਹ ਹੀ ਨਹੀਂ ਕਾਸੇ ਦੀ। ਪਰ Pussa 44 ਤੇ ਵੀਰੇ ਬਾਸਮਤੀ ਕਿਸਮਾਂ ਨੂੰ ਖਾਸ ਕਰਕੇ ਆਪਾਂ ਨੂੰ ਰੋਕਣਾ ਪਊਗਾ ਇਹ ਚੀਜ਼ਾਂ ਨੂੰ, ਕਿਉਂਕਿ Pussa 44 ਦੇ ਵੀਰੇ ਟਿਪਸ ਬਰਨ ਹੋਏ ਪਏ ਨੇ ਆਪਣੇ, ਆ ਦੇਖੋ ਇਹਦੇ ਵੀ ਹੋਏ ਪਏ ਨੇ। ਪਰ ਫਿਲਹਾਲ ਜਾਣੀ ਆਪਣੇ ਕੰਡੀਸ਼ਨ ਉਹ ਹੈ ਨਹੀਂ, ਪਰ ਰੋਕਥਾਮ ਆਪਾਂ ਜ਼ਰੂਰ ਕਰਾਂਗੇ ਇਹ ਚੀਜ਼ ਦੀ।
ਤੇ ਬਾਕੀ ਵੀਰੇ ਤੇਲੇ ਤੂਲੇ ਦੀ ਦੇਖੋ, ਅਜੇ ਉੱਲੀ ਦੀ ਕੋਈ ਵੀ ਸ਼ਿਕਾਇਤ ਨਹੀਂ, ਸੀਥ ਬਲਾਈਟ ਦੀ ਜਾਂ ਤੇਲੇ ਦੀ ਜਾਂ ਕਹਿ ਦਈਏ ਆਪਾਂ। ਪਰ ਆਪਾਂ ਵੀ ਕਾਪਰ ਤੇ ਵੀਰੇ ਸਟ੍ਰੈਪਟੋ ਜ਼ਰੂਰ ਕਰਾਂਗੇ ਇੱਕ ਸਪਰੇ। ਚਲੋ 5-6 ਕਿੱਲਿਆਂ ਦੇ ਕੋਈ ਖਾਸ ਖਰਚਾ ਨਹੀਂ ਆਉਂਦਾ, ਪਰ ਉਹਦਾ ਵੀਰੇ ਰਿਜ਼ਲਟ ਬਹੁਤ ਟੌਪ ਦਾ, ਆਪਾਂ ਨੂੰ ਫਾਇਦਾ ਮਿਲੂਗਾ। ਇਹ ਦੋ ਵੀਰੇ ਸਪਰੇਹਾਂ ਤੁਸੀਂ ਮੰਨ ਕੇ ਉਹ ਕਰ ਲਓ, ਪੀਲੀਆਂ ਜਾਂ ਖੱਟੇ ਜਿਹੇ ਰੰਗ ਦੀਆਂ ਪੁੜੀਆਂ ਆਉਂਦੀਆਂ ਨੇ ਦੋ ਤਿੰਨ, ਉਹ ਪਾ ਲਓ ਤੇ 400 ਤੋਂ ਲੈ ਕੇ 500 ਗ੍ਰਾਮ ਤੁਸੀਂ ਡੋਜ਼ ਕਾਪਰ ਦੀ ਪਾ ਸਕਦੇ ਹੋ ਵੀਰੇ। ਪੂਰਾ ਟੌਪ ਦਾ ਰਿਜ਼ਲਟ ਹੈ ਇਹਦਾ ਕਿਸੇ ਵੀ ਬਲਾਈਟ ਤੇ, ਖਾਸ ਕਰਕੇ ਜਿਹੜੀ ਆਪਣੇ ਪੱਤਿਆਂ ਦੀ ਬਲਾਈਟ ਆਉਂਦੀ ਆ, ਇਹਦੇ ਤੇ ਪੂਰਾ ਟੌਪ ਦਾ ਰਿਜ਼ਲਟ ਆ। ਉਮੀਦ ਆ ਕਿਸਾਨ ਵੀਰੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰੇ ਕਿਸਾਨ ਵੀਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਵਧੀਆ ਸਭ ਦਾ ਝੋਨਾ ਖੜਾ ਹੋਊਗਾ। ਤੇ ਮਾਝੇ ਵਾਲਿਆਂ ਵਾਸਤੇ ਵੀਰੇ ਆਪਾਂ ਨੂੰ ਦੁਆ ਜ਼ਰੂਰ ਕਰਨੀ ਚਾਹੀਦੀ ਆ। ਜੇ ਹੋਰ ਨਹੀਂ ਹੋ ਸਕਦਾ ਤਾਂ ਵੀਰੇ ਆਪਾਂ ਉਹਨਾਂ ਲਈ ਅਰਦਾਸ ਜ਼ਰੂਰ ਕਰੀਏ, ਤਾਂ ਜੋ ਪ੍ਰਮਾਤਮਾ ਉਹਨਾਂ ਨੂੰ ਜੋ ਮੁੜ ਮੁੜ ਵਸੇਬੇ ਹੀ ਕਹਿ ਸਕਦੇ ਆਪਾਂ ਵੀਰੇ ਨੂੰ, ਵੀ ਦੁਬਾਰ ਤੋਂ ਆਪਦੇ ਪੈਰਾਂ ਤੇ ਉਹ ਖੜੇ ਹੋ ਸਕਣ। ਤੇ ਉਮੀਦ ਆ ਕਿ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਊਗੀ। ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।